ਤੇ ਜੇ ਮੇਰੇ ਵਰਗੇ ਬੰਦੇ ਨੂੰ ਇਹ ਪਤਾ ਲੱਗ ਸਕਦੀ ਹੈ ਗੱਲ, ਮੈਂ ਇਸ ਚੀਜ਼ ਨੂੰ ਐਨਾਲਾਈਜ਼ ਕਰ ਸਕਦਾ, ਤੇ ਪੰਜਾਬ ਦੇ ਇਰੀਗੇਸ਼ਨ ਮਹਿਕਮੇ 'ਚ, ਡਰੇਨੇਜ ਮਹਿਕਮੇ 'ਚ ਇੰਨੇ ਵੱਡੇ ਵੱਡੇ ਮਾਹਰ ਨੇ, ਉਹਨਾਂ ਨੂੰ ਇਸ ਚੀਜ਼ 'ਤੇ ਐਨਾਲਿਸਿਸ ਕਰਨ ਦੀ ਲੋੜ ਸੀ, ਕਰਨੀ ਚਾਹੀਦੀ ਸੀ। ਪਰ ਚਲੋ ਗੱਲ ਇਹ ਆ ਜੀ, ਹੁਣ ਆਪਾਂ ਪਾਸਟ 'ਚ ਨਾ ਜਾਈਏ। ਹੁਣ ਗੱਲ ਇਹ ਕਰਨ ਵਾਲੀ ਹੈ ਕਿ ਆਪਾਂ ਅੱਜ ਜਿਹੜਾ ਪਿੱਛੇ ਨੁਕਸਾਨ ਹੋ ਗਿਆ ਉਹ ਹੋ ਗਿਆ। ਗੱਲ ਜ਼ਿੰਦਗੀ 'ਚ ਆਪਾਂ ਕਦੇ ਪੋਸਟਮਾਰਟਮ ਨਹੀਂ ਕੀਤੀ ਕਿ ਇਹ ਹੋ ਗਿਆ, ਕਿਉਂ ਹੋਇਆ। ਮੈਂ ਤਾਂ ਹਮੇਸ਼ਾ ਅੱਗੇ ਵੱਲ ਨੂੰ ਗੱਲ ਕਰਦਾ ਦੱਸਣ ਦੀ, ਫਿਊਚਰ 'ਚ ਕੀ ਹੋਣਾ। ਜਿੱਦਣ ਮੈਂ 15 ਤਰੀਕ ਨੂੰ ਇਸ਼ੂ ਚੱਕਿਆ, 16 ਤੋਂ ਇਹਨਾਂ ਨੇ ਪਾਣੀ ਰਿਲੀਜ਼ ਕਰਨਾ ਚਾਲੂ ਕੀਤਾ। ਕੀ ਰਾਣੇ ਦੀ ਪ੍ਰੈਸ ਕਾਨਫਰੰਸ ਦੀ ਉਡੀਕ ਹੈ ਵੀ ਮੈਂ ਇਹਨਾਂ ਨੂੰ ਹਰ ਵਾਰ ਜਗਾਵਾਂ? ਮੈਨੂੰ ਯਾਦ ਹੈ ਜੀ, ਪਿਛਲੇ 2023 ਦੇ ਵਿੱਚ ਬਿਆਸ ਦਰਿਆ ਦੇ ਵਿੱਚ 1,10,000, 1,20,000 ਕਿਊਸਿਕ ਪਾਣੀ ਤੱਕ ਚੱਲਿਆ ਸੀ। ਐਤਕੀ 2,25,000, 2,30,000 ਕਿਊਸਿਕ ਪਾਣੀ ਚੱਲਿਆ।
ਪੰਜਾਬ ਦੇ ਵਿੱਚ ਹੜ੍ਹਾਂ ਨੇ ਪੂਰੀ ਤਰ੍ਹਾਂ ਮਾਰ ਮਾਰੀ ਹੈ। ਪੰਜਾਬ ਹੜ੍ਹਾਂ ਦੀ ਲਪੇਟ ਦੇ ਵਿੱਚ ਆ, ਲੋਕ ਤਰਾਹ ਤਰਾਹ ਕਰ ਰਹੇ ਨੇ, ਸਿਚੁਏਸ਼ਨ ਹੱਥੋਂ ਬਾਹਰ ਹੁੰਦੀ ਨਜ਼ਰ ਆਉਂਦੀ ਹੈ। ਪਰ ਇਹਨਾਂ ਹੜ੍ਹਾਂ ਨੂੰ ਲੈ ਕੇ ਪਹਿਲਾਂ ਹੀ ਇੱਕ ਵਿਅਕਤੀ ਵੱਲੋਂ ਵਾਰਨਿੰਗ ਜਾਰੀ ਕਰ ਦਿੱਤੀ ਗਈ ਸੀ। ਸਰਕਾਰ ਕੋਲ ਕਈ ਵਾਰ ਗੇੜੇ ਵੀ ਮਾਰੇ ਗਏ, ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ, ਜੇਕਰ ਅਸੀਂ ਸਮਾਂ ਨਾ ਸੰਭਾਲਿਆ ਤਾਂ ਪੰਜਾਬ ਖਤਰੇ 'ਚ ਹੋਵੇਗਾ, ਪੰਜਾਬ ਦੇ ਵਿੱਚ ਹੜ੍ਹ ਆ ਜਾਣਗੇ ਤੇ ਫਿਰ ਸਰਕਾਰੀ ਜਿੰਨੇ ਵੀ ਮੰਤਰੀ ਨੇ ਜਾਂ ਤੰਤਰ ਹੈ ਉਹ ਗਰਾਊਂਡ ਤੇ ਨਜ਼ਰ ਆਵੇਗਾ, ਕੇਵਲ ਲੋਕਾਂ ਦੀ ਸਾਰ ਪੂਰਤੀ ਲੈਂਦਾ ਹੋਇਆ। ਆਖਿਰਕਾਰ ਉਹੀ ਸਥਿਤੀ ਬਣੀ, 15 ਦਿਨ ਬਾਅਦ ਜਿਹੜਾ ਜਾ ਕੇ ਪੰਜਾਬ ਦੇ ਵਿੱਚ flood ਆ ਜਾਂਦੇ ਨੇ ਤੇ ਪੰਜਾਬ ਬਰਬਾਦ ਹੋਣਾ ਸ਼ੁਰੂ ਹੋ ਜਾਂਦਾ ਆ। ਜਿਸ ਵਿਅਕਤੀ ਨੇ ਆਵਾਜ਼ ਬੁਲੰਦ ਕੀਤੀ ਸੀਗੀ, ਰਾਣਾ ਇੰਦਰ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਕਿਉਂਕਿ ਇਹਨਾਂ ਨੇ ਪੂਰੇ ਡਾਟਾ ਦੇ ਕੇ ਗੱਲ ਆਖੀ ਸੀ ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਰਾਣਾ ਜੀ, ਤੁਸੀਂ ਪੂਰਾ ਡਾਟਾ ਪੇਸ਼ ਕੀਤਾ ਸੀ, ਉਹ ਸਮਾਂ ਅਜੇ ਵੀ ਜ਼ਿਆਦਾ ਸੀ, 15 ਦਿਨ ਪਹਿਲਾਂ ਜਦ ਤੁਹਾਡੇ ਨਾਲ ਸਾਰੀ ਗੱਲ ਕੀਤੀ ਸੀ ਇਸ ਨੂੰ ਲੈ ਕੇ। ਆਖਿਰਕਾਰ ਕਿੱਥੇ ਜ਼ਿਆਦਾ ਕਮੀ ਰਹੀ ਤੇ ਕੀ ਹੋਇਆ ਤੇ ਅੱਜ ਨੁਕਸਾਨ ਇੰਨਾ ਵੱਡਾ ਹੋ ਗਿਆ?
ਵੇਖੋ, ਡਾਟਾ ਮੈਂ ਸਰਕਾਰ ਦਾ ਹੀ ਐਨਾਲਾਈਜ਼ ਕਰਕੇ ਇਹਨਾਂ ਨੂੰ ਦੱਸਿਆ, ਪਰ ਇਹਨਾਂ ਨੇ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਮੈਂ ਤੁਹਾਡੇ ਪ੍ਰੈਸ ਵੀਰਾਂ ਰਾਹੀਂ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਦੇ ਧਿਆਨ 'ਚ ਇਹ ਗੱਲ ਲੈ ਕੇ ਆਂਦੀ ਕਿ ਜਿਸ ਹਿਸਾਬ ਨਾਲ ਕੰਮ ਚੱਲ ਰਿਹਾ, ਜੇ ਆਪਾਂ ਇਹਨੂੰ ਕੰਟਰੋਲ ਨਾ ਕੀਤਾ, ਪਾਣੀ ਦਾ ਜਿਹੜਾ ਫਲੋ ਆ ਉਹਨੂੰ ਰਿਲੀਜ਼ ਨਾ ਕੀਤਾ, ਤੇ ਫਿਰ ਪੰਜਾਬ 'ਚ 10 ਦਿਨਾਂ ਬਾਅਦ ਹੜ੍ਹ ਆਉਣਗੇ। ਮੈਂ 14 ਤਰੀਕ ਨੂੰ ਕਹੀ ਸੀ ਗੱਲ, ਤੇ ਮੇਰੇ ਖਿਆਲ ਨਾਲ 26 27 ਤਰੀਕ ਨੂੰ ਤਬਾਹੀ ਮਚ ਗਈ ਪੰਜਾਬ 'ਚ। ਤੇ ਜੇ ਮੇਰੇ ਵਰਗੇ ਬੰਦੇ ਨੂੰ ਇਹ ਪਤਾ ਲੱਗ ਸਕਦੀ ਹੈ ਗੱਲ, ਮੈਂ ਇਸ ਚੀਜ਼ ਨੂੰ ਐਨਾਲਾਈਜ਼ ਕਰ ਸਕਦਾ, ਤੇ ਪੰਜਾਬ ਦੇ ਇਰੀਗੇਸ਼ਨ ਮਹਿਕਮੇ 'ਚ, ਡਰੇਨੇਜ ਮਹਿਕਮੇ 'ਚ ਇੰਨੇ ਵੱਡੇ ਵੱਡੇ ਮਾਹਰ ਨੇ, ਉਹਨਾਂ ਨੂੰ ਇਸ ਚੀਜ਼ 'ਤੇ ਐਨਾਲਿਸਿਸ ਕਰਨ ਦੀ ਲੋੜ ਸੀ, ਕਰਨੀ ਚਾਹੀਦੀ ਸੀ। ਪਰ ਚਲੋ ਗੱਲ ਇਹ ਆ ਜੀ, ਹੁਣ ਆਪਾਂ ਪਾਸਟ 'ਚ ਨਾ ਜਾਈਏ। ਹੁਣ ਗੱਲ ਇਹ ਕਰਨ ਵਾਲੀ ਹੈ ਕਿ ਆਪਾਂ ਅੱਜ ਜਿਹੜਾ ਪਿੱਛੇ ਨੁਕਸਾਨ ਹੋ ਗਿਆ ਉਹ ਹੋ ਗਿਆ। ਗੱਲ ਜ਼ਿੰਦਗੀ 'ਚ ਆਪਾਂ ਕਦੇ ਪੋਸਟਮਾਰਟਮ ਨਹੀਂ ਕੀਤੇ ਕਿ ਇਹ ਹੋ ਗਿਆ, ਕਿਉਂ ਹੋਇਆ। ਮੈਂ ਤਾਂ ਹਮੇਸ਼ਾ ਅੱਗੇ ਵੱਲ ਨੂੰ ਗੱਲ ਕਰਦਾ ਦੱਸਣ ਦੀ, ਫਿਊਚਰ 'ਚ ਕੀ ਹੋਣਾ।
ਅਜੇ ਇੱਕ ਮਿੰਟ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਇੱਥੇ ਰੋਕਦਾ। ਕੇਵਲ ਤੁਸੀਂ ਮੰਨਦੇ ਹੋ ਕਿ ਪਾਣੀ ਭਰਿਆ ਗਿਆ, ਡੈਮਾਂ ਦੇ ਵਿੱਚ ਇਕੱਠਾ ਕੀਤਾ ਗਿਆ ਤੇ ਉਹਨੂੰ ਦੇਰੀ ਨਾਲ ਛੱਡਿਆ ਗਿਆ, ਜਾਂ ਉਹਨੂੰ ਰੋਕਣ ਦੀ ਜ਼ਿਆਦਾ ਸਥਿਤੀ ਰਹੀ ਤਾਂ flood ਆਏ, ਜਾਂ ਕੁਝ ਹੋਰ ਕਾਰਨ ਵੀ ਨਾਲ ਜਿਹੜੇ ਜੁੜੇ, ਜਿਹੜਾ flood ਦਾ ਮੇਨ ਸੀ ਕਿ ਪਾਣੀ ਦਾ ਵਹਾਅ ਜਿਹੜਾ ਇੰਨਾ ਤੇਜ਼ ਸੀ ਵਹਾ ਕੇ ਲੈ ਗਿਆ?
ਦੇਖੋ, ਦੋ ਚੀਜ਼ਾਂ ਨੇ। ਪਹਿਲਾਂ ਤੇ ਇਹਨਾਂ ਨੇ ਹਰੀਕੇ ਦੇ ਵਿੱਚ 7 ਤੋਂ 8 ਲੱਖ ਕਿਊਸਿਕ ਪਾਣੀ ਜਮ੍ਹਾਂ ਕਰ ਲਿਆ, ਜਿਹੜਾ ਰਿਲੀਜ਼ ਨਹੀਂ ਕੀਤਾ। ਡੈਮਸ ਚੋਂ ਵੀ ਆਉਂਦਾ ਰਿਹਾ ਤੇ ਨਹਿਰਾਂ ਚੋਂ ਵੀ ਆਉਂਦਾ ਰਿਹਾ, ਉਹ ਰਿਲੀਜ਼ ਨਹੀਂ ਕੀਤਾ। ਜਿੱਦਣ ਮੈਂ 15 ਤਰੀਕ ਨੂੰ ਇਸ਼ੂ ਚੱਕਿਆ, 16 ਤੋਂ ਇਹਨਾਂ ਨੇ ਪਾਣੀ ਰਿਲੀਜ਼ ਕਰਨਾ ਚਾਲੂ ਕੀਤਾ। ਕੀ ਰਾਣੇ ਦੀ ਪ੍ਰੈਸ ਕਾਨਫਰੰਸ ਦੀ ਉਡੀਕ ਹੈ ਵੀ ਮੈਂ ਇਹਨਾਂ ਨੂੰ ਹਰ ਵਾਰ ਜਗਾਵਾਂ? 23 ਚ ਵੀ ਹੜ੍ਹ ਆਉਣ ਤੋਂ ਪਹਿਲਾਂ ਮੈਂ ਇਹਨਾਂ ਨੂੰ 2 ਦਿਨ ਪਹਿਲਾਂ ਦੱਸਿਆ ਸੀ, ਪਾਣੀ ਰਿਲੀਜ਼ ਕਰੋ, ਨਹੀਂ ਪਟਾਕੇ ਪੈ ਜਾਣੇ ਆ। ਉਹੀ ਹਾਲ ਹੋਇਆ, ਬੰਨ੍ਹ ਟੁੱਟ ਗਏ। ਐਤਕੀ ਵੀ।
ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ, ਜਦ BBMB ਦੇ ਚੇਅਰਪਰਸਨ ਨਾਲ ਗੱਲ ਹੋਈ ਸੀ ਤਾਂ ਉਹਨਾਂ ਨੇ ਇਸ ਦਾ ਜਵਾਬ ਇਹ ਦਿੱਤਾ ਕਿ ਅਸੀਂ 24 ਘੰਟੇ ਪਹਿਲਾਂ ਪ੍ਰਸ਼ਾਸਨ ਨੂੰ ਦੱਸ ਦਿੰਦੇ ਹਾਂ, ਅਲਰਟ ਕਰਦੇ ਹਾਂ ਤਾਂ ਕਿ ਲੋਕਾਂ ਨੂੰ ਅਲਰਟ ਕੀਤਾ ਜਾਵੇ। ਫਿਰ ਕਿੱਥੇ ਨਲਾਇਕੀ ਨਜ਼ਰ ਆਉਂਦੀ ਹੈ?
ਇਹ ਐਨਾਲਾਈਜ਼ ਕੀਤਾ ਜਾਵੇ, ਸਰਕਾਰ ਐਨਾਲਾਈਜ਼ ਕਰੇ ਕਿ ਸਾਡੇ ਕੰਸਰਨਡ ਡਿਪਾਰਟਮੈਂਟ ਨੇ, ਕੋਆਰਡੀਨੇਸ਼ਨ ਇਰੀਗੇਸ਼ਨ ਡਿਪਾਰਟਮੈਂਟ ਹੈ, ਕਿ ਉਹਨਾਂ ਨੇ ਕੰਸਰਨਡ ਡੀਸੀਆਂ ਨੂੰ ਹਦਾਇਤਾਂ ਦਿੱਤੀਆਂ ਵੀ ਲੋਕਾਂ ਨੂੰ ਦੱਸੋ ਕਿ ਸੇਫ ਪਲੇਸਿਸ 'ਚ ਚੱਲ ਜਾਣ, ਇਵੈਕੂਏਟ ਕਰ ਲੈਣ ਆਪਣੇ ਆਪ ਨੂੰ, ਜਿਹੜੇ ਇਹੋ ਜਿਹੇ ਰਿਸਕੀ ਇਲਾਕਿਆਂ 'ਚ ਪਏ ਆ। ਲੋਕ ਰਾਤ ਨੂੰ ਸੁੱਤੇ ਰਹਿ ਗਏ, 6-6 8-8 ਫੁੱਟ ਪਾਣੀ ਚੜ੍ਹ ਗਿਆ। ਜਿਹੜੇ ਡੰਗਰ ਕਈਆਂ ਦੇ ਸੀਗੇ ਬੰਨੇ, ਉਹ ਮਰ ਗਏ, ਜਿਹੜੇ ਖੁੱਲ੍ਹੇ ਸੀ ਉਹ ਰੁੜ ਗਏ, ਲੋਕ ਕਈ ਸੁੱਤੇ ਪਏ ਰੁੜ ਗਏ। ਅਜੇ ਤਾਂ ਪਤਾ ਬਾਅਦ 'ਚ ਲੱਗਣਾ ਆਪਾਂ ਨੂੰ ਵੀ ਕਿਹੜਾ ਕਿੱਥੇ ਬਚਾਅ ਹੋ ਗਿਆ ਤੇ ਕਿੱਥੇ ਨੁਕਸਾਨ ਹੋਇਆ ਜੀਆਂ ਦਾ।
ਅੱਛਾ, ਬਰਸਾਤ ਤਾਂ ਚਲੋ ਪਾਣੀ ਤਾਂ ਡਬਲ ਆਉਂਦਾ ਆ, ਪਰ ਕਿਤੇ ਨਾ ਕਿਤੇ ਸਰਕਾਰਾਂ ਪਹਿਲਾਂ ਬੜੇ ਦਾਅਵੇ ਕਰਦੇ ਕਿ ਨਦੀਆਂ ਨਾਲੇ ਅਸੀਂ ਸਾਫ਼ ਕਰਾਤੇ, ਜੇਕਰ ਪਾਣੀ ਦਾ ਫਲੋ ਆਉਂਦਾ ਵੀ ਹੈ ਤਾਂ ਸੰਭਾਲ ਲਿੱਤਾ ਜਾਊਗਾ। ਕੀ ਜੇ ਸਾਫ਼ ਤੁਹਾਨੂੰ ਲੱਗਦਾ ਕਿ ਸਾਫ਼ ਕਰਾਏ ਹੋਣੇ, ਜੇ ਸਾਫ਼ ਹੁੰਦੇ ਤਾਂ ਇਹ ਸਥਿਤੀ ਆਉਣੀ ਸੀ?
ਵੇਖੋ, ਜੇ ਸਹੀ ਥਾਂ 'ਤੇ ਸਾਫ਼ ਕੀਤੇ ਹੁੰਦੇ ਸਹੀ, ਮੈਂ ਐਗਜ਼ਾਮਪਲ ਦੇ ਦਿੰਦਾ, 160 ਕਿਲੋਮੀਟਰ ਲੰਮੀ ਸਾਡੇ ਕਾਲੀ ਵੇਈ ਲੰਘਦੀ ਆ, ਮੁਕੇਰੀਆਂ ਤੋਂ ਚਾਲੂ ਹੁੰਦੀ ਤੇ ਬਿਆਸ ਚ ਆਉਂਦੀ ਆ। ਉਹਦੇ 'ਚ ਬੂਟੀ ਕਿਲੋਮੀਟਰਾਂ ਬੱਧੀ ਭਰੀ ਓ ਆ, ਕਿਲੋਮੀਟਰਾਂ ਬੱਧੀ ਯਾਰ, ਉਹੀ ਨਹੀਂ ਸਾਫ਼ ਕੀਤੀ, ਦਰਿਆਵਾਂ 'ਤੇ ਤਾਂ ਜਾਣ ਦੀ ਦੂਰ ਗੱਲ ਬੜੀ ਦੂਰ ਹੈਗੀ ਆ।
ਡਾਟਾ ਤੁਹਾਡੇ ਕੋਲ ਮੈਂ ਪਹਿਲਾਂ ਵੀ ਦੇਖ ਰਿਹਾ, ਹੁਣ ਵੀ ਨਜ਼ਰ ਆ ਰਿਹਾ ਕਿ ਰੂਟ ਕਾਜ਼ ਦੀ ਐਨਾਲਿਸਿਸ ਤੁਸੀਂ ਕੀਤੀ ਆ, ਕੀ ਕਹਿੰਦੀ ਹੈ ਐਨਾਲਿਸਿਸ, ਕਿੱਥੇ ਜਾ ਕੇ ਕੀ ਲੱਗਦਾ ਕੀ ਲੋੜ ਪੈਂਦੀ ਹੈ?
ਵੇਖੋ, ਇੰਨਾ ਭਾਰੀ ਨੁਕਸਾਨ ਹੋਇਆ, ਮੈਂ ਇਕੱਲਾ ਇਹਦਾ ਐਨਾਲਿਸਿਸ ਨਹੀਂ ਦੇਣਾ ਚਾਹੁੰਦਾ। ਮੈਂ ਵੀ ਕੁਝ ਐਨਾਲਿਸਿਸ ਕੀਤੇ ਹੋਏ ਆ, ਪਰ ਮੈਂ ਇਹ ਚਾਹੁੰਦਾ ਕਿ ਵੱਖਰੇ ਵੱਖਰੇ ਜਿਹੜੇ ਸਾਡੇ ਮਾਹਰ ਨੇ, ਕੋਈ ਵੱਖਰੀਆਂ ਦੁਨੀਆ 'ਚ ਕੰਸਲਟਿੰਗ ਕੰਪਨੀਆਂ ਹੋਣਗੀਆਂ ਜਿਹੜੇ ਇੱਦਾਂ ਦੇ ਡਿਜ਼ਾਸਟਰਸ ਨੂੰ ਹੈਂਡਲ ਕਰਦੀਆਂ, ਉਹਨਾਂ ਨੂੰ ਇਨਵੋਲਵ ਕਰ ਲਈਏ। ਸਰਕਾਰ ਨੇ ਇੱਕ ਮਕਰੋਡ ਕੰਪਨੀ ਨੂੰ 20 ਕਰੋੜ ਰੁਪਈਆ ਦਿੱਤਾ ਸੀਗਾ ਪੰਜਾਬ ਦੇ ਪਾਣੀਆਂ 'ਤੇ ਸਟੱਡੀ ਕਰਨ ਨੂੰ, ਇਜ਼ਰਾਈਲ ਤੋਂ ਲੈ ਕੇ ਆਏ ਸੀ। ਜੇ ਸਾਡੇ ਕੋਲ ਇਨਫਰਾਸਟ੍ਰਕਚਰ ਨਹੀਂ ਹੈਗਾ, ਬ੍ਰੇਨ ਨਹੀਂ ਹੈਗਾ, ਅਸੀਂ ਬਾਹਰੋਂ ਉਹਨਾਂ ਨੂੰ ਇਨਵੋਲਵ ਕਰ ਲਈਏ। ਇਹੋ ਜਿਹੇ ਕੰਸਲਟਿੰਗ ਕੰਪਨੀਆਂ ਲਿਆਈਏ ਜਿਹੜੀ ਸਾਨੂੰ ਐਨਾਲਿਸਿਸ ਕਰਕੇ ਦੱਸਣ, ਇਕੱਲੇ ਉਹਨਾਂ 'ਤੇ ਨਾ ਰਹੀਏ। ਉਹਨਾਂ ਦੇ ਨਾਲ ਜਿਹੜੇ ਸਾਡੇ ਪੁਰਾਣਾ ਬ੍ਰੇਨ ਹੈਗਾ ਡਿਪਾਰਟਮੈਂਟ ਦਾ, ਪੰਜਾਬੀਆਂ ਦੇ ਦਿਮਾਗ 'ਚ ਉਹ ਐਕਸਪੀਰੀਅੰਸ ਹੈਗਾ ਆ, ਉਸ ਐਕਸਪੀਰੀਅੰਸ ਦੇ ਨਾਲ ਉਹਨੂੰ ਡਬਲ ਚੈੱਕ ਕਰੀਏ ਤੇ ਦੇਖੀਏ ਹਰ ਵੱਖਰੇ 20 ਕਿਲੋਮੀਟਰ 'ਤੇ ਵੱਖਰੀ ਸਮੱਸਿਆ, ਉਸ ਸਮੱਸਿਆ ਨੂੰ ਐਨਾਲਾਈਜ਼ ਕਰੀਏ, ਉਹਦਾ ਸੋਲਿਊਸ਼ਨ ਕਰੀਏ। ਕੱਲੀ ਸੋਲਿਊਸ਼ਨ ਨਾ ਸੁਣੀਏ। 23 'ਚ ਵੀ ਅਸੀਂ ਮਰ ਚੁੱਕੇ ਹਾਂ, 25 'ਚ ਦੁਬਾਰਾ ਭਾਰੀ ਨੁਕਸਾਨ ਹੋਇਆ। ਇਹਦਾ ਇੱਕ ਇੰਪਲੀਮੈਂਟੇਸ਼ਨ ਸਕੇਜੂਲ ਬਣਾਈਏ ਤਾਂ ਕਿ ਸਰਕਾਰ ਜ਼ਿੰਮੇਵਾਰੀ ਦੇਵੇ ਕਿ ਭਾਈ ਆਹ ਪ੍ਰੋਬਲਮ ਐਨਾਲਾਈਜ਼ ਹੋਈਆਂ, ਇਹਦਾ ਆਹ ਸੋਲਿਊਸ਼ਨ ਹੈਗਾ ਤੇ ਇਸ ਸੋਲਿਊਸ਼ਨ ਨੂੰ ਅਸੀਂ ਇਸ ਟਾਈਮ ਫਰੇਮ ਮੈਨਰ ਦੇ ਵਿੱਚ ਪੂਰਾ ਕਰਕੇ ਇੰਪਲੀਮੈਂਟ ਕਰਾਂਗੇ।
ਯਾਰ ਅਸੀਂ ਨਦੀਆਂ ਕਈ ਹੁਣ ਦੇਖ ਰਹੇ ਹਾਂ, ਕਈ ਵਾਰ ਨਦੀ ਜਿਹੜੀ ਉਹ ਕਈ ਕਈ ਕਿਲੋਮੀਟਰ ਦੀ ਸੀਗੀ, ਉਹਦੇ ਵਿੱਚ ਹੁਣ ਪਾਣੀ ਥਾਂ ਥਾਂ ਜਿਹੜਾ ਨਿਕਲਦਾ ਸੀ, ਉਹਦੇ ਰਸਤੇ ਕਈ ਛੋਟੇ ਹੋ ਚੁੱਕੇ ਨੇ, ਜਾਂ ਕਹੀਏ ਕਿ ਦੇਸੀ ਭਾਸ਼ਾ ਜਿਵੇਂ ਗੱਲ ਕਰਦੇ ਗੱਟੇ ਬਣ ਚੁੱਕੇ ਨੇ ਜਾਂ ਹੋਰ ਚੀਜ਼ਾਂ ਆ ਚੁੱਕੀਆਂ। ਜੇਕਰ ਉਹੀ ਕਲੀਅਰੈਂਸ ਹੋ ਜਾਵੇ, ਉਹ ਰਸਤਾ ਜੇ ਨਦੀ ਦਾ ਕਲੀਅਰੈਂਸ ਹੋਵੇ ਤਾਂ ਮਾਰ ਘੱਟ ਸਕਦੀ ਹੈ ਇਹਦੇ ਨਾਲ।
ਵੇਖੋ ਜੀ, ਬਿਆਸ ਦਰਿਆ ਦੇ ਵਿੱਚ ਸਤਲੁਜ ਦਾ ਮੈਂ ਕਹਿ ਨਹੀਂ ਸਕਦਾ, ਮੈਂ ਬਿਆਸ ਸਟੱਡੀ ਕੀਤਾ ਕਿਉਂਕਿ ਉਹ ਮੇਰੇ ਇਲਾਕੇ 'ਚੋਂ ਲੰਘਦਾ। ਬਿਆਸ ਦਰਿਆ ਦੀ ਚੌੜਾਈ ਕਿਤੇ 3 ਕਿਲੋਮੀਟਰ ਹੈ, ਕਿਤੇ 5 ਕਿਲੋਮੀਟਰ ਹੈ, ਕਿਤੇ 7 ਕਿਲੋਮੀਟਰ ਵੀ ਹੈਗੀ ਆ। ਕੀ ਦੁਨੀਆ 'ਚ ਕੋਈ ਦਰਿਆ ਹੈਗੇ ਜਿਹਨੂੰ 7 ਕਿਲੋਮੀਟਰ ਵਗਣ ਨੂੰ ਥਾਂ ਚਾਹੀਦੀ ਆ? ਪਹਿਲਾਂ ਤਾਂ ਇਹ ਐਨਾਲਾਈਜ਼ ਕਰੋ। ਦੂਜੀ, ਚੈਨਲਾਈਜੇਸ਼ਨ ਦਰਿਆਵਾਂ ਦੀ ਹੋਵੇ। ਤੀਜੀ, ਅੱਜ ਇਹ ਜਿਹੜੇ ਬੰਨ੍ਹ ਟੁੱਟ ਰਹੇ ਆ, ਤੁਸੀਂ ਬੰਨਾਂ 'ਤੇ ਜ਼ੋਰ ਪੈ ਰਿਹਾ, ਉਹ ਕਿਉਂ ਪੈ ਰਿਹਾ? ਕਿਉਂਕਿ ਦਰਿਆਵਾਂ ਦੇ ਵਿੱਚ ਜਿਹਨੂੰ ਤੁਸੀਂ ਕਿਹਾ ਗੱਟੀਆਂ, ਉਹ 100-100 ਏਕੜ ਦੀਆਂ ਬਣੀਆਂ ਆ, ਕੋਈ 10 20 50 ਏਕੜ ਜਾਂ ਕਨਾਲਾਂ ਦੀਆਂ ਨਹੀਂ, 100-100 ਏਕੜ ਦੀਆਂ। ਜਦੋਂ ਪਾਣੀ ਆਉਂਦਾ ਤੇ ਉਹ ਗੱਟੀਆਂ ਦਾ ਲੈਵਲ ਦਰਿਆ ਚੋਂ ਤੋਂ ਉੱਚਾ ਆ ਤੇ ਉਹ ਗੱਟੀਆਂ ਦੇ ਵਿੱਚ ਪਾਣੀ ਵੱਜਦਾ, ਫਿਰ ਜਦੋਂ ਪਾਣੀ ਦਾ ਜਿਹੜਾ ਫਲੋ ਹੈ ਜਿੱਧਰ ਨੂੰ ਚੱਲ ਪੈਂਦਾ ਨਾ, ਉੱਧਰ ਨੂੰ ਹੀ ਚੱਲਦਾ। ਸੋ ਇਹ ਜਿਹੜੀਆਂ ਗੱਟੀਆਂ ਦਰਿਆ ਦੇ ਵਿੱਚ, ਮੈਂ ਇਹ ਕਹਿ ਸਕਦਾ ਗੋਇੰਦਵਾਲ ਸਾਹਿਬ ਤੋਂ ਲੈ ਕੇ ਹਰੀਕੇ ਤੱਕ ਘੱਟੋ ਘੱਟ 35-40 ਗੱਟੀਆਂ ਆ, ਕੋਈ 10 ਏਕੜ ਦੀ ਹੋਊਗੀ, ਕੋਈ 100 ਏਕੜ ਦੀ ਹੋਊਗੀ, ਕੋਈ 50 ਏਕੜ ਦੀ ਹੋਊਗੀ। ਇਹਨਾਂ ਨੂੰ ਸਾਫ਼ ਕਰਨ ਦੀ ਲੋੜ ਆ ਤਾਂ ਕਿ ਦਰਿਆ ਦੀ ਜਿਹੜੀ ਫਲੋ ਹੈ ਨਾ, ਉਹਦੇ ਵਿੱਚ ਕੋਈ ਰੁਕਾਵਟ ਨਾ ਆਵੇ। ਜਦੋਂ ਫਲੋ 'ਚ ਸਾਹਮਣੇ ਰੁਕਾਵਟ ਆਉਂਦੀ ਆ, ਉਦੋਂ ਹੀ ਪ੍ਰੋਬਲਮ ਆਉਂਦੀ ਹੈ।
ਅੱਛਾ, ਤੁਸੀਂ ਸੁਲਤਾਨਪੁਰ ਲੋਧੀ ਦਾ ਹਲਕਾ ਤੁਹਾਡਾ ਹੈਗਾ, ਤੁਸੀਂ ਜਦ ਹੜ੍ਹ ਆਏ ਉਹ ਗਰਾਊਂਡ 'ਤੇ ਵੀ ਨਜ਼ਰ ਆਏ ਹੋ, ਕੀ ਲੱਗਦਾ ਵੱਡਾ ਕਾਰਨ ਕੀ ਰਿਹਾ ਕਿ ਉਹ ਇਲਾਕੇ ਨੂੰ ਜ਼ਿਆਦਾ ਇਫੈਕਟ ਪਿਆ ਜ਼ਿਆਦਾ, ਵੈ ਕਿ ਹਰੀਕੇ ਪੱਤਨ ਦਾ ਜਿਹੜਾ ਡੈਮ ਸੀ ਜਾਂ ਬੰਨ੍ਹ ਸੀ, ਜੇ ਉੱਥੋਂ ਸਹੀ ਤਰੀਕੇ ਨਾਲ ਪਾਣੀ ਰਿਲੀਜ਼ ਕੀਤਾ ਜਾਂਦਾ ਤੇ ਹਾਲਾਤ ਬਣਨੇ ਸੀ ਉਹ ਜਿਹੇ?
ਦੇਖੋ, ਅੱਜ ਪਾਣੀ ਰਿਲੀਜ਼ ਜਦੋਂ ਸਹੀ ਹੋਊਗਾ ਉਦੋਂ ਕੋਈ ਪ੍ਰੋਬਲਮ ਨਹੀਂ ਆਊਗੀ। ਜਦੋਂ ਜਦੋਂ ਪਾਣੀ ਦੇ ਫਲੋ ਨੂੰ ਰੋਕੋਗੇ ਉਦੋਂ ਉਦੋਂ ਸਮੱਸਿਆ ਆਊਗੀ। ਅੱਜ ਵੀ ਅਸੀਂ 2,35,000 ਕਿਊਸਿਕ ਪਾਣੀ ਲਗਾਤਾਰ ਚੱਲ ਗਿਆ, ਚੱਲ ਕੇ ਚਲੇ ਗਿਆ ਨਾ। ਅੱਜ ਉਹ ਪਾਣੀ 2,35,000 ਵਾਲਾ 1.25 ਲੱਖ ਤੇ ਆ ਗਿਆ, ਦਰਿਆ ਡਾਊਨ ਹੋ ਗਿਆ ਅੱਜ ਦੀ ਡੇਟ ਦੇ ਵਿੱਚ। ਜੇ ਪਹਿਲਾਂ ਹੀ ਫਲੋ ਨੂੰ ਰੋਕੋਗੇ ਤਾਂ ਤਬਾਹੀ ਆਉਣੀ ਆ।
ਪਰ ਇਹਦੇ ਵਿੱਚ BBMB ਦੇ ਚੇਅਰਮੈਨ ਕਹਿੰਦੇ ਨੇ ਕਿ ਜੇਕਰ ਡੈਮ ਨਾ ਹੁੰਦੇ, ਜੇ ਅਸੀਂ ਪਾਣੀ ਨਾ ਕੰਟਰੋਲ ਕਰਦੇ ਤਾਂ ਤਬਾਹੀ ਇਹ ਤੋਂ ਦੁੱਗਣੀ ਤੋਂ ਚੌਗਣੀ ਹੋਣੀ ਸੀ, ਨੁਕਸਾਨ ਵੱਧ ਹੋਣਾ ਸੀ। ਇਸ ਤੋਂ ਸਮਾਂ 'ਤੇ ਡੈਮ ਲਾ ਕੇ ਪਾਣੀ ਨੂੰ ਕੰਟਰੋਲ ਕੀਤਾ ਤਾਂ ਬਚਾਅ ਹੋਇਆ ਆ।
ਉਹ ਇਹ ਕਿਹੜਾ 1900 ਆਪਾਂ 2025 'ਚ ਆਪਾਂ ਕਿਹੜਾ 1925 ਦੀ ਗੱਲ ਕਰ ਰਹੇ ਹਾਂ ਇਹ ਡੈਮ ਲਾਤੇ ਤਾਂ ਅਸੀਂ flood ਕੰਟਰੋਲ ਕਰਤੇ। ਡੈਮ ਤਾਂ ਲੱਗੇ ਆ। ਗੱਲ ਕਰਨ ਵਾਲੀ ਇਹ ਆ, BBMB ਦੇ ਚੇਅਰਮੈਨ ਸਾਹਿਬ ਨੂੰ ਪੁੱਛਿਓ ਕਿ ਡੈਮ ਦੀ ਯੂਜ਼ਫੁਲ ਲਾਈਫ ਕਿੰਨੀ ਹੁੰਦੀ ਆ। ਸਵਾਲ ਇਹ ਪੁੱਛਣ ਵਾਲਾ ਉਹਨਾਂ ਨੂੰ ਕਿ ਡੈਮ ਦੀ ਯੂਜ਼ਫੁਲ ਲਾਈਫ ਦੱਸੋ ਕਿੰਨੀ ਹੁੰਦੀ ਆ। ਮੇਰੇ ਮੁਤਾਬਕ ਡੈਮ ਦੀ ਯੂਜ਼ਫੁਲ ਲਾਈਫ 100 ਸਾਲ ਆ ਤੇ ਭਾਖੜੇ ਨੂੰ ਬਣੇ ਨੂੰ 75 ਸਾਲ ਗਏ ਹੋ। ਚੇਅਰਮੈਨ ਸਾਹਿਬ, ਇਹ ਦੱਸੋ ਕਿ 25 ਸਾਲਾਂ ਬਾਅਦ ਇਸ ਡੈਮ ਦੀ ਲਾਈਫ ਪੂਰੀ ਹੋ ਜਾਣੀ ਹੈ। ਜੇ 75 ਲੰਘ ਗਏ ਤਾਂ 25 ਵੀ ਨਹੀਂ ਪਤਾ ਲੱਗਣਾ ਕਿੱਥੇ ਲੰਘ ਗਏ। ਉਹਦੇ ਬਾਰੇ ਤੁਹਾਡਾ ਕੀ ਪਲਾਨ ਆ? ਕੀ ਨਵਾਂ ਡੈਮ ਬਣਾਉਣਾ ਪਊਗਾ? ਕੀ ਕਰਨਾ ਪਊਗਾ? ਇਹਦੀ ਲਾਈਫ ਕਿੰਨੀ ਰਹਿ ਗਈ? ਇਹ ਸਵਾਲ ਪੁੱਛਣ ਦੀ ਲੋੜ ਹੈ ਅੱਜ।
ਪਰ ਇੱਥੇ ਤਾਂ ਪਾਸਿੰਗ ਦਾ ਬਾਲ ਨਜ਼ਰ ਆਈ ਆ, ਸਰਕਾਰ BBMB 'ਤੇ ਸਿੱਟਦੀ ਨਜ਼ਰ ਆਉਂਦੀ ਹੈ, BBMB ਸਰਕਾਰ 'ਤੇ ਸਿੱਟਦੀ ਨਜ਼ਰ ਆ ਰਹੀ ਹੈ, ਇੱਕ ਦੂਜੇ ਨੂੰ ਘੁਮਾਉਂਦੇ ਨਜ਼ਰ ਆ ਰਹੇ। ਕਿਹਦੀ ਜ਼ਿੰਮੇਵਾਰੀ ਬਣਦੀ ਹੈ, ਕਿੱਥੇ ਇੱਕ ਤੈਅ ਹੁੰਦੀ ਹੈ ਕਿ ਜਿਹੜਾ ਨੁਕਸਾਨ ਹੈ ਉਹ ਕੌਣ ਹੁਣ ਆਪਣੀ ਜ਼ਿੰਮੇਵਾਰੀ 'ਤੇ ਲਵੇਗਾ?
ਦੋਵਾਂ ਦੀ ਜ਼ਿੰਮੇਵਾਰੀ ਬਣਦੀ ਹੈ, BBMB ਦੀ ਵੀ ਤੇ ਸਰਕਾਰ ਦੀ ਵੀ। ਇਹ ਇੱਕ ਬੜੀ ਕਲੈਰਿਟੀ ਹੈ, ਜੇ ਸਰਕਾਰ ਹਰਿਆਣੇ ਨੂੰ 5000 ਕਿਊਸਿਕ ਪਾਣੀ ਜਾ ਰਿਹਾ, ਉਹਦੇ ਤੇ ਤਾਂ ਅਸੀਂ ਰੌਲਾ ਪਾ ਸਕਦੇ ਹਾਂ ਟਿਕਾ ਕੇ, ਮੈਂ ਕਿਸੇ ਦੇ ਉਲਟ ਨਹੀਂ ਆ, but at the same time ਜੇ ਸਾਡੇ ਡੈਮ ਭਰ ਰਹੇ ਆ ਠੀਕ ਹੈ, ਅਸੀਂ ਇਹ ਨਹੀਂ ਇਨਸ਼ੋਰ ਕਰ ਸਕਦੇ ਸੀ ਪਿਛਲੇ 3 ਮਹੀਨਿਆਂ ਦੇ ਵਿੱਚ ਹੌਲੀ ਹੌਲੀ ਭਰੇ ਆ ਨਾ, ਕਿ ਅਸੀਂ 2023 ਤੋਂ ਸਿੱਖ ਲੈਂਦੇ ਕਿ ਅਸੀਂ ਡੈਮ ਦਾ ਲੈਵਲ ਹਮੇਸ਼ਾ 20 ਫੁੱਟ ਨੀਵਾਂ ਰੱਖਣਾ। ਦੱਸੋ ਨੁਕਸਾਨ ਕੀ ਹੈ ਇਹਦੇ 'ਚ? ਜੇ ਪਰਮਨੈਂਟਲੀ ਡੈਮ ਦਾ ਲੈਵਲ 20 ਫੁੱਟ ਨੀਵਾਂ ਰਵੇ ਤੇ ਨੁਕਸਾਨ ਕੀ ਹੈ? ਨੁਕਸਾਨ ਸਿਰਫ ਇੱਕ ਹੀ ਚੀਜ਼ ਦਾ ਵੀ ਕਦੇ ਕਿਤੇ ਸੋਕਾ ਨਾ ਆ ਜਾਵੇ, ਇਹੀ ਚੀਜ਼ ਹੈ ਨਾ।
ਨਹੀਂ, ਇਹੀ ਡਰ ਤੇ ਇਹੀ ਤਰਕ ਦਿੱਤੀ ਜਾ ਰਹੀ ਹੈ।
ਤੇ ਪਿਛਲੇ 10 ਸਾਲਾਂ 'ਚ ਆਪਾਂ ਐਨਾਲਾਈਜ਼ ਕਰੀਏ ਕਿੰਨੀ ਵਾਰ ਸੋਕਾ ਆਇਆ।
ਅੱਛਾ, ਇਹਦੇ ਵਿੱਚ ਇੱਕ ਵੱਡੀ
ਪਿਛਲੇ 5 ਸਾਲਾਂ 'ਚ 2 ਵਾਰ ਅਸੀਂ ਲੋਕਾਂ ਨੂੰ ਪਾਣੀ ਐਡੀਸ਼ਨਲ ਛੱਡ ਕੇ ਡੋਬਤਾ। ਸੋ ਆਪਾਂ ਨੂੰ ਇਸ ਚੀਜ਼ ਤੇ ਐਨਾਲਾਈਜ਼ ਕਰਨ ਦੀ ਲੋੜ।
ਅੱਛਾ, ਇੱਕ ਆਖਰੀ ਸਵਾਲ ਹੈਗਾ ਆ, ਹੁਣ ਦੀ ਪੂਰੀ ਸਿਚੁਏਸ਼ਨ ਨੂੰ ਕਿਵੇਂ ਦੇਖ ਰਹੇ ਹੋ, ਕਿਵੇਂ ਬਾਹਰ ਨਿਕਲ ਸਕਦੇ ਆ ਆਖਰੀ?
ਦੇਖੋ, ਪੰਜਾਬੀ ਜਿੰਨੇ ਦੇਸ਼ ਵਿਦੇਸ਼ 'ਚ ਨੌਜਵਾਨ ਸਾਡੇ ਜਿਹੜੇ ਹੈਗੇ ਆ, ਯੂਥ ਪੰਜਾਬ ਦਾ ਜਿਹਨੂੰ ਲੋਕ ਕਹਿੰਦੇ ਨਸ਼ਿਆਂ 'ਤੇ ਆ, ਇਹ ਅੱਜ ਉਹਨਾਂ ਮੇਰੇ ਵੀਰਾਂ ਦੀ ਮਿਹਨਤ ਆ, ਉਹਨਾਂ ਦੇ ਜਜ਼ਬਾਤ ਆ, ਜਿਹੜੇ ਸਾਰੇ ਪੰਜਾਬ 'ਚੋਂ ਇਕੱਠੇ ਹੋ ਕੇ ਇੱਕ ਲਹਿਰ ਆ ਜਿਹਦੇ ਨਾਲ ਪੰਜਾਬ ਨੂੰ ਬਚਾਉਣ ਨੂੰ ਇਕੱਠੇ ਹੋ ਕੇ ਅੱਗੇ ਆਏ ਆ। ਮੈਂ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ। ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ, ਚਾਹੇ ਉਹ ਰਾਸ਼ਨ ਦੀ ਹੋਵੇ, ਚਾਹੇ ਉਹ ਦਵਾਈਆਂ ਦੀ ਹੋਵੇ, ਚਾਹੇ ਕਿਸੇ ਫੀਡ ਦੀ ਹੋਵੇ, ਚਾਰੇ ਦੀ ਹੋਵੇ, 100-100 150-150 ਕਿਲੋਮੀਟਰ, ਮੈਂ ਕਹਿੰਦਾ ਮਿੱਟੀ ਦੀ ਹੋਵੇ ਯਾਰ। ਇੱਕ ਜ਼ਿਮੀਂਦਾਰ ਵੀਰ ਯੰਗ ਮੁੰਡੇ ਮੇਰੇ ਇਲਾਕੇ 'ਚ ਆਏ ਪਟਿਆਲੇ ਦੇ ਆਸੇ ਪਾਸਿਓਂ ਮਿੱਟੀ ਲੈ ਕੇ, ਤੇ ਟਰਾਲੀ ਮਿੱਟੀ ਦੀ ਤੇ 15,000 ਰੁਪਈਆ ਹੀ ਲਾਤਾ ਉਹਦੇ ਤੇਲ ਤੇ। ਸੋ ਮੈਂ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਾਂ ਸੇਵਾ ਸਾਡੇ ਮਨ 'ਚ ਆ, ਸਾਡੇ ਦਿਲ 'ਚ ਆ, ਸਾਡੇ ਖੂਨ 'ਚ ਆ ਪੰਜਾਬ ਲਈ, ਪਰ ਇਹਨੂੰ ਨਾ ਚੈਨਲਾਈਜ਼ ਕਰਨ ਦੀ ਲੋੜ ਹੈਗੀ ਆ ਕਿ ਜਿਸ ਚੀਜ਼ ਦੀ ਜਿਸ ਥਾਂ ਲੋੜ ਹੈਗੀ ਆ, ਜਿਸ ਸਮੇਂ 'ਤੇ ਲੋੜ ਹੈਗੀ ਆ, ਉਸ ਸਮੇਂ 'ਤੇ ਆਪਾਂ ਆਪਣੇ ਵੀਰਾਂ ਦਾ ਸਾਥ ਦੇਈਏ।
ਸੋ ਰਾਣਾ ਜੀ ਸੀ ਜਿਹੜੇ ਚਰਚਾ ਕਰ ਰਹੇ ਸੀ flood ਨੂੰ ਲੈ ਕੇ, ਜੁਆਇੰਟ ਇੱਕ ਐਕਸ਼ਨ ਕਮੇਟੀ ਚਾਹੀਦੀ ਹੈ ਜਿਹਦੇ ਵਿੱਚ ਮਾਹਿਰ ਤਾਂ ਹੋਣ ਪਰ ਆਮ ਕਿਸਾਨ ਵੀ ਹੋਵੇ, ਖਾਸ ਕਰਕੇ ਉਹ ਬੰਦਾ ਜਿਹੜਾ ਉਸ ਗਰਾਊਂਡ ਤੇ ਆ, ਉੱਥੇ ਜਿਹੜਾ ਸਭ ਕੁਝ ਭੁਗਤਦਾ ਪਿਆ, ਤਾਂ ਕਿ ਇਸ ਨੂੰ ਲੈ ਕੇ ਪੂਰੀ ਇੱਕ ਤਿਆਰੀ ਕੀਤੀ ਜਾਵੇ ਕਿਸ ਤਰੀਕੇ ਦਾ ਅਗਲਾ ਐਕਸ਼ਨ ਰਹਿਣ ਵਾਲਾ, ਕਿਉਂਕਿ ਜੇਕਰ 2023 ਚ ਅਸੀਂ ਮਾਰ ਚੱਲੇ, ਹੁਣ 2025 'ਚ ਵੀ ਚੱਲ ਰਹੇ ਹਾਂ ਤੇ ਅੱਗੇ ਫਿਊਚਰ 'ਚ ਅਜਿਹੀ ਮਾਰ ਪੰਜਾਬ ਤੇ ਨਾ ਪਵੇ। ਕੈਮਰਾਮੈਨ ਅਜੇਪਾਲ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC news, Chandigarh.